ਜੇ ਸੱਚੀ ਗੱਲ ਪੁੱਛਦੇ ਜੇ, ਅਸੀਂ ਮਰ ਜਾਣਾ ਮਨਜ਼ੂਰ ਆ, ਅਸੀਂ ਜਾਵਾਂਗੇ ਤਾਂ ਜੇ ਅਸੀਂ ਮੰਗਾਂ ਮਨਾ ਕੇ ਜਾਵਾਂਗੇ, ਓਨਾ ਚਿਰ ਜਾਂਦੇ ਨਹੀਂ ਇੱਥੋਂ।
ਹਾਂਜੀ,
ਤੇ ਕਸਮ ਇਹਦਾ ਕਿਹੜਾ ਜ਼ਿਮੀਂਦਾਰ ਅੱਜ ਵਿਹਲਾ ਵਾ, ਫਿਰ ਇਹਨੂੰ ਰੋਣ ਆਏ ਆ। ਉਹ ਵੇਖੋ ਸਾਡੇ ਗਰੀਬਾਂ ਦਾ ਵੀ ਅਸੀਂ ਕਿਹੜੇ ਕੋ ਹੱਕੀ ਮੰਗਾਂ ਮੰਗਣੇ, ਜੇ ਕੋਈ ਗਲਤ ਮੰਗ ਮੰਗਣੇ ਤਾਂ ਮੰਨ ਨਾ ਮੰਨ, ਜਿਹੜੀਆਂ ਅਸੀਂ ਹੱਕੀ ਮੰਗਾਂ ਉਹ ਤੇ ਸਾਨੂੰ ਦੇ ਦੇ। ਨਹੀਂ ਕੋਈ ਕੋਈ- ਕੋਈ ਧੱਕਾ ਨਹੀਂ ਕਰਨ ਦੇ, ਮੰਗਣ ਦੇ ਤੇਰੇ ਕੋਲ ਹੋ ਰਹੇ ਆ। ਕਾਨੂੰਨ ਦੇ ਜਿਹੜੇ ਸਾਨੂੰ ਜਿਹੜੇ ਗਲਤ ਕਾਨੂੰਨ ਨਾ ਪਾਸ ਕਰ, ਅਡਾਨੀ ਅੰਬਾਨੀ ਨੂੰ ਪਾਸੇ ਕਰਦੇ ਆ। ਇੱਕ ਪਾਸੇ ਸਾਨੂੰ ਪਾਕਿਸਤਾਨ ਵਾਲਾ ਮਾਰਨਾ, ਦੂਜੇ ਪਾਸੇ ਸਾਨੂੰ ਮੋਦੀ ਮਾਰਨਾ। ਉਹ ਕੀ ਕਿ- ਉਹ ਉਧਰੋਂ ਬਚਨੇ ਤੇ ਇਹ- ਇਹਦੇ ਇਹਦਾ ਬੇੜਾ ਰੁੜ ਜੇ। ਇਹ ਤੇ ਸਾਡਾ ਪ੍ਰਧਾਨ ਮੰਤਰੀ ਆ, ਅਸੀਂ ਵੋਟਾਂ ਪਾ ਕੇ ਬਣਾਇਆ ਨਾ।
ਜੀ।
ਵੋ- ਮੇਰੇ ਵੋਟਾਂ ਵੋਟਾਂ ਦੇ ਤਾਂ ਆਪਾਂ ਪਾਈਆਂ ਨਾ।
ਇੱਧਰ ਬਾਪੂ। ਹਾਂਜੀ।
ਯਾਰ ਇਹਨੂੰ ਕੋਈ ਤਰਸ ਨਹੀਂ ਆਉਂਦਾ। ਬਾਕੀ ਭਗਵੰਤ ਮਾਨ ਦੀ ਗੱਲ ਕਰਦੇ ਜੇ, ਇਹਨਾਂ ਨੂੰ ਆਖਿਓ ਇੱਕ ਵੀ ਸਾਡੇ ਲਾਗੇ ਸਾਡੇ ਲਾਗੇ ਕੀ ਧਾਰੀਵਾਲ ਧਾਰੀਵਾਲ ਵੱਜਦਾ ਤੇ ਤੇਰਾ ਧਾਰੀਵਾਲ ਤਿੰਨ ਚਾਰ ਉੱਡੇ ਦੇ ਦਿੱਤੇ ਇਹਨੂੰ।
ਜੀ
ਕਿਸੇ ਨੂੰ ਆਖੀ ਕਿ ਸਰਪੰਚੀ ਦੇ ਖਲੋ ਕੇ ਵਿਖਾਵੇ ਹਾਂ ਭਲਾ।
ਜੀ, ਤੁਸੀਂ ਕਹਿੰਦੇ ਜਿੱਤਦਾ ਨਹੀਂ?
ਜਿੱਤ ਦਾ ਛੱਡ ਕੇ ਇਹਨੇ ਇਹਨੂੰ ਅਸੀਂ ਢੇਮਾ ਮਾਰ ਮਾਰ ਕੇ ਇਹਨੂੰ ਮਾਰ ਦੇਣਾ ਕਿ ਕਾਈ ਕੌਣ ਨੇ ਗੱਲ ਸੁਣੋ, ਉਹ ਉਹ ਪਿੱਠੂ ਨੇ, ਪਿੱਠੂ ਨੇ ਨਿੱਕੇ ਨੇ ਬ- ਬਹੁਤੇ। ਮੈਂ ਤੁਹਾਨੂੰ ਦੱਸਾਂ, ਇੱਥੇ ਵੀ ਭਾਵੇਂ ਸਾਡੇ ਵਿੱਚ ਵੀ ਇੱਥੇ ਹੋਣਗੇ, ਮੈਨੂੰ ਇਹ ਗੱਲ ਦਾ ਪਰਵਾਹ ਕੋਈ ਨਹੀਂ ਗੀ। ਅ- ਮੇਰੇ ਮਗਰ ਹੈਗੀ ਇਹ ਸੰਗਤ ਬੜੀ ਆ। ਜਿਹੜੇ ਕਾਮਰੇਡ ਆ ਕਿ ਨਹੀਂ ਕਾਮਰੇਡ ਕਾਮਰੇਡ ਇਹ ਪੈ ਜੇ ਕੌਮ ਨੂੰ ਨਸ਼ਟ ਕਰਨ ਆਇਆ ਵੈ ਕੌਮ ਨੂੰ ਨਸ਼ਟ ਕਰਨ ਵਾਲੇ ਕਾਮਰੇਡ ਨਹੀਂ, ਕੌਮ ਨੂੰ ਕਾਮਰੇਡ ਜਿਹੜੇ ਨੇ ਨਾ ਇਹ ਇਹ ਵਿਖੇ ਨੇ।
ਜੀ, ਜੀ,
ਮਾਨ ਉਹ ਕੀ ਭਗਵੰਤ ਮਾਨ ਕੱਲ੍ਹ ਦੇ ਗਾਉਂ ਕੇ ਚਾਰ ਪੈਸੇ ਕਮਾਉਂਦਾ ਹੁੰਦਾ ਸੀ, ਮੁੱਖ ਮੰਤਰੀ ਬਣ ਗਿਆ। ਉਹ- ਉਹਨੂੰ ਭੈਣ ਨੂੰ ਪਤਾ ਚੇਤਾ ਹੀ ਭੁੱਲ ਗਿਆ ਦੁਨੀਆ ਦਾ ਕੌਣ ਹੈ, ਦੁਨੀਆ ਕਿੱਥੇ ਪਾਤੀ। ਪਰ ਪੁੱਤ ਮੈਨੂੰ ਇਹ ਦੱਸਿਆ, ਉਹ ਹੋ ਜਾ ਉਹ ਤੇਰਾ ਨਕਾਰ ਕੱਢਾਂਗੇ ਵੀ ਜਿਹੜਾ ਕਿ ਯਾਦ ਰੱਖੇਗਾ। ਆਪ ਸਰਕਾਰ ਕੰਮ ਕਿਸਾਨਾਂ ਦੇ ਕੱਖ ਨਹੀਂ ਸੋਚਣੀ, ਕੱਖ ਨਹੀਂ ਜੇ ਸੋਚਣੀ। ਇਹ ਅਸੀਂ ਜੇ ਆਪਣੀ ਬਲਬੂਤੀ ਦੇ ਆ ਜਿਹੜੇ ਸਾਡੇ ਭੈਣ ਭਰਾ ਸਾਰੇ ਨੇ, ਇਹ ਅਸੀਂ ਆਪਣੀ ਬਲਬੂਤੀ ਦੇ ਲਾਉਂਦੇ ਹਾਂ। ਪੰਜਾਬ ਸਰਕਾਰ ਦੇ ਕੰਨ ਤੇ ਕੋਈ ਜੂੰ ਜੇ ਸਰਕਣ ਨਹੀਂ। ਉਹਦੇ ਨਾਲ ਹੁੰਦਾ ਸੀ, ਉਹ ਵੀ ਭੈ ਬਦਲ ਕੇ ਉਹ ਵੀ ਉਹ ਵੀ ਮੋਦੀ ਦੀ ਬੁਣ ਜਾਣ ਵੜਿਆ।
ਇਹ ਸਰਕਾਰਾਂ ਤਾਂ ਕਹਿ ਰਹੀਆਂ ਨੇ ਕਿ ਖਤਰਨਾਕ ਇਹ ਹਥਿਆਰ ਲੈ ਕੇ ਆਏ ਨਹੀਂ।
ਜਾ ਸਾਡੇ ਕੋਲ ਕੀ ਤੇ ਸਵਾ ਸਾਡੇ ਸਾ ਚਾਰ ਜੇ ਅਬ ਸਾਡੇ ਕੋਲ ਤੇ ਭੈਣ ਡੰਡਾ ਆਏ ਆਏ ਸਾਡੇ ਕੋਲ ਹਥਿਆਰ ਆਏ ਆਏ ਸਾਡੇ ਕੋਲ।
ਜੀ
ਹੁਣ ਖੱਟਰ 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 ਕੌਣ ਹੈ? ਮੈਂ ਅਸੀਂ ਤੇ ਸ਼ਕਲ ਵੀ ਨਹੀਂ ਵੇਖੀ, ਚਲੋ ਗੱਲ ਹੀ ਸੁਣਿਆ।
ਜੀ।
ਫੇਰ ਵੀ ਹਰਿਆਣੇ ਵਿੱਚੋਂ ਇੰਨੀ ਸਾਡੀ ਇੰਨੀ ਸਾਡੀ ਇੰਨਾ ਸਾਡਾ ਮਾਣ ਹੋਣ ਡਿਆ ਜੇ, ਫੁਲਕੇ ਪਕਾ ਪਕਾ ਕੇ ਭਾਵੇਂ ਰਾਵਾਂ ਥਾਣੀ ਲਈ ਆਉਣ ਡੇ ਵਿਚਾਰੇ, ਦੁੱਧ ਤੱਕ ਦੁੱਧ ਤੱਕ ਤੁਹਾਨੂੰ ਆਣ ਕੇ ਦ- ਦ- ਦੁੱਧ ਪਿਆਉਣ ਡੇ ਨੇ। ਕਿਸ ਤਰ੍ਹਾਂ ਅਸੀਂ ਇਹਨੂੰ ਕਹਾਂਗੇ ਮਾੜਾ? ਠੀਕ ਹੈ, ਇੱਕ ਮੁਖੀ ਬੰਦਾ ਜਿਹੜਾ ਉਹ ਮਾੜਾ ਤੇ ਰਵੇ ਮਾੜਾ ਖਸਮਾਂ ਦੇ ਜਨਤਾ ਸਾਡੇ ਨਾਲ। ਉਹ ਇਹਨਾਂ ਨੂੰ ਜਾ ਸਿਖਾ ਦਿਆਂਗੇ, ਦੇਖਿਓ ਸਹੀ ਤੁਸੀਂ। ਬਾਕੀ ਇਹ ਵੀ ਅਸੀਂ ਇਹ ਜੇ ਸੋਚਣ ਡਏ ਹਾਂ ਵੀ ਬੰਦਾ ਉਹ ਲੱਭਣਾ ਭਾਵੇਂ ਜਾਤ ਮੈਂ ਦੇਣਾ ਕੋਈ ਸਾਡਾ ਕਿਸੇ ਵੀ ਕਿਸਾਨ ਯੂਨੀਅਨ ਦਾ ਬੰਦਾ ਉਹ ਆਜ਼ਾਦ ਵੀ ਖਲੋ ਜੂ, ਅਸੀਂ ਉਹਦੇ ਮਗਰ ਵੋਟਾਂ ਪਾਉਣੀਆਂ ਸੀ। ਕਿਸੇ ਕਾਂਗਰਸ ਕਾ ਅਕਾਲੀ ਦਾ ਪਹਿਲੀ ਗੱਲ ਖਤਮ ਹੀ ਹੋ ਗਏ। ਹਾਂ, ਇਹ ਲ- ਬਿਲਕੁਲ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਤੁਹਾਡੀ ਗੱਲ ਨਾਲ ਬਿਲਕੁਲ ਹੀ ਸਹਿਮਤ ਹਾਂ, ਥੋੜ੍ਹਾ ਨਹੀਂ ਸਹਿਮਤ ਹਾਂ, ਸੋਲਾਂ ਛੱਡ ਕੇ ਰੁਪਈਆ ਹੀ ਸਹਿਮਤ ਹਾਂ।
ਜੀ
ਉਹ ਆਂਦੇ ਆ, ਇਹ ਰੋਟੀਆਂ ਖਾਣ ਜਾਂਦੇ ਆ, ਇਹ ਪ੍ਰਸ਼ਾਦੇ ਛਕਣ ਜਾਂਦੇ ਆ।
ਜੀ ਜੀ।
ਉਹ ਤੁਹਾਡਾ ਬੇੜਾ ਰੁੜ ਜੇ ਤੇ ਜੱਟ ਕੋ ਪੈਲੀ ਨਾ ਰਹੀ ਤੇ ਦਿਹਾੜੀ ਦੇ ਤੁਸੀਂ ਜਾਓਗੇ, ਕਿਹਦੀ ਦਿਹਾੜੀ ਕਰੋਗੇ? ਕਿ ਉਹ ਕਰਾ ਤੁਹਾਨੂੰ ਦਿਹਾੜੀ ਖੜੂ ਕੌਣ? ਉਹ ਫਰੀ ਦਾ ਆਟਾ ਤੇ ਬੇੜਾ ਗਰਕ ਕਰਨ ਡਿਆ, ਲੈ ਕੇ ਲੈ ਕੇ ਬਹਿਣ ਡਿਆ ਇਹਨਾਂ ਲੋਕਾਂ ਨੂੰ। ਕਾਗਜ਼ ਦੀ ਨਿੱਤਰੂ ਬਣੇ ਨੇ ਕਹਾਣੀ ਇੱਥੇ ਹੁਣ ਹਾਰੀ ਐਵੇਂ ਨਾ ਆਜੂ ਬੱਚੇ ਇੰਨਾ ਭੱਜ ਕੇ ਆ ਕੇ ਆਖੂ ਮੈਂ ਕਾਗਜ਼ ਦਾਖਲ ਕਰਾ ਕੇ ਤੇ ਮੈਂ ਲੱਗਾ ਖਲੋ ਐਮ ਪੀ ਆ, ਐਮ ਐਲ ਏ ਖਲੋਣ ਲੱਗਾ। ਇਹ ਇੰਝ ਗੱਲ ਹੋਣ ਦੇਣੀ ਹੋਣਾ। ਹਾਂ, ਇਹਦੀਆਂ ਚੀਕਾਂ ਕੱਢ ਕੇ ਜਾਵਾਂਗੇ।
ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ, ਜਿੱਥੇ ਕਿਸਾਨ ਵੱਡੀ ਮਾਤਰਾ ਵਿੱਚ ਪਹੁੰਚ ਚੁੱਕੇ ਨੇ ਤੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਇਸੇ ਦੇ ਚੱਲਦੇ ਕਈ ਬਜ਼ੁਰਗ ਕਿਸਾ- ਕਿਸਾਨ ਵੀ ਇੱਥੇ ਪਹੁੰਚੇ ਨੇ ਜੋ ਸੰਘਰਸ਼ ਵਿੱਚ ਸ਼ਾਮਲ ਹੋਏ ਨੇ, ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਹਾਲਤ ਵਿੱਚ ਐਮਐਸਪੀ ਤੇ ਆਪਣੀਆਂ ਮੰਗਾਂ ਮਨਵਾ ਕੇ ਜਾਣਗੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਕੀ ਕਰ ਰਹੇ ਹੋ?
ਮੇਰੀ ਗੱਲ ਸੁਣੋ, ਜੇ ਸੱਚੀ ਗੱਲ ਪੁੱਛਦੇ ਜੇ, ਅਸੀਂ ਮਰ ਜਾਣਾ ਮਨਜ਼ੂਰ ਆ, ਅਸੀਂ ਜਾਵਾਂਗੇ ਤਾਂ ਜੇ ਅਸੀਂ ਮੰਗਾਂ ਮਨਾ ਕੇ ਜਾਵਾਂਗੇ, ਉਹਨਾਂ ਚਿਰ ਜਾਂਦੇ ਨਹੀਂ ਇੱਥੋਂ।
ਹਾਂਜੀ।
ਅੰਮ੍ਰਿਤਸਰੋਂ ਆਏ ਆ, ਅਜਨਾਲਾ ਤਹਿਸੀਲ ਆ, ਬਾਰਡਰ ਦੇ ਉੱਤੇ ਆ। ਇੱਕ ਪਾਸੇ ਸਾਨੂੰ ਪਾਕਿਸਤਾਨ ਵਾਲਾ ਮਾਰਨਾ, ਦੂਜੇ ਪਾਸੇ ਸਾਨੂੰ ਮੋਦੀ ਮਾਰਨਾ। ਉਹ ਕੀ ਕਿ- ਉਹ ਉਧਰੋਂ ਵੱਜਦੇ ਤੇ ਇਹ- ਇਹਦੀ ਇਹਦਾ ਬੇੜਾ ਰੁੜ ਜੇ। ਇਹ ਤੇ ਸਾਡਾ ਪ੍ਰਧਾਨ ਮੰਤਰੀ ਆ, ਅਸੀਂ ਵੋਟਾਂ ਪਾ ਕੇ ਬਣਾਇਆ ਨਾ।
ਜੀ, ਇੱਧਰ ਬਾਪੂ।
ਵੋ- ਮੇਰੇ ਵੋਟਾਂ ਵੋਟਾਂ ਤੇ ਤਾਂ ਆਪਾਂ ਪਾਈਆਂ ਨਾ।
ਹਾਂਜੀ।
ਯਾਰ, ਇਹਨੂੰ ਕੋਈ ਤਰਸ ਨਹੀਂ ਆਉਂਦਾ, ਕੋਈ ਤਰਸ ਨਹੀਂ ਸਾਡਾ।
ਜੀ
ਟਰਾਲੀਆਂ ਥੱਲੇ ਆਣ ਕੇ ਲੰਮੇ ਪਏ ਆ ਕਿ ਅਸੀਂ ਘਰ ਬਾਰ ਵਾਲਿਆਂ ਦੇ ਟਰਾਲੀਆਂ ਥੱਲੇ ਲੰਮੇ ਪਏ ਆ ਕੀ ਸਾਡੀ ਜ਼ਿੰਦਗੀ ਕੋਈ ਨਹੀਂ। ਪਰ ਹੁਣ ਇਹ ਆ ਵੀ ਦੱਸਾਂਗੇ ਇਹਨੂੰ ਵੀ ਅਸੀਂ ਤੇਰੇ ਕੋਲ ਪੁੱਤ ਜੋ ਕੁਛ ਕੀਤਾ ਅਸੀਂ ਲੈ ਕੇ ਜਾਣਾ, ਉਹਨਾਂ ਚਿਰ ਅਸੀਂ ਜਾਣਾ ਨਹੀਂ ਸਿੱਧੀ।
ਜੀ। ਤੇ ਸਰਕਾਰਾਂ ਤਾਂ ਕਹਿ ਰਹੀਆਂ ਨੇ ਕਿ ਖਤਰਨਾਕ ਇਹ ਹਥਿਆਰ ਲੈ ਕੇ ਆਏ ਨੇ ਜੀ।
ਜਾ ਸਾਡੇ ਕੋਲ ਕੀ ਦੱਸੋ, ਸਾਡੇ ਸਾ ਚਾਰ ਜੇ ਅਬ ਸਾਡੇ ਕੋਲ ਤੇ ਭੈਣੋ ਡੰਡਾ ਆਏ ਆਏ ਸਾਡੇ ਕੋਲ ਹਥਿਆਰ ਆਏ ਆਏ ਸਾਡੇ ਕੋਲ ਆ।
ਇਹ ਬਾਪੂ ਜੀ, ਇਹ ਦੇਖੋ ਟਰਾਲੀ ਖੜੀ, ਉਹ ਟਰੈਕਟਰ ਖੜਾ, ਇਹਨਾਂ ਨੂੰ ਇਹ ਹਥਿਆਰ ਦੱਸ ਰਹੇ ਨੇ।
ਹੂੰ। ਵੇਖੋ, ਕਾਸੋਂ ਛੇ ਟਰਾਲੀਆਂ ਅਸੀਂ ਲੈ ਕੇ ਆਏ ਆ ਆਪਣੇ, ਮਤਲਬ ਪਿੰਡ ਜਿਹੜੇ ਸਾਡਾ ਬਿਲਕੁਲ ਆਪਣੇ ਲੈਵਲ ਦੇ ਉੱਤੇ ਪਿੰਡਾਂ ਦੇ ਵਿੱਚੋਂ। ਤੇ ਕਸਮ ਇਹਦਾ ਕਿਹੜਾ ਜ਼ਿਮੀਂਦਾਰ ਅੱਜ ਵਿਹਲਾ ਵਾ? ਫਿਰ ਇਹਨੂੰ ਰੋਣ ਆਏ ਆ। ਉਹ ਵੇਖੋ ਸਾਡੇ ਗਰੀਬਾਂ ਦਾ ਵੀ ਅਸੀਂ ਕਿਹੜੇ ਕੋ ਹੱਕੀ ਮੰਗਾਂ ਮੰਗਣੇ ਆ, ਜੇ ਕੋਈ ਗਲਤ ਮੰਗ ਮੰਗਣੇ ਤਾਂ ਮੰਨ ਨਾ ਮੰਨ, ਜਿਹੜੀਆਂ ਅਸੀਂ ਹੱਕੀ ਮੰਗਾਂ ਉਹ ਤੇ ਸਾਨੂੰ ਦੇ ਦੇ। ਨਹੀਂ ਕੋਈ ਕੋਈ- ਜੇ ਕੋਈ ਧੱਕਾ ਨਹੀਂ ਕਰਨ ਦੇ ਮੰਗਣ ਦੇ ਤੇਰੇ ਕੋਲ ਹੋ ਰਹੇ ਆ। ਕਾਨੂੰਨ ਦੇ ਜਿਹੜੇ ਸਾਨੂੰ ਜਿਹੜੇ ਗਲਤ ਕਾਨੂੰਨ ਨਾ ਪਾਸ ਕਰ, ਅਡਾਨੀ ਅੰਬਾਨੀ ਨੂੰ ਪਾਸੇ ਕਰ ਦੇ, ਇਹਨਾਂ ਨੂੰ ਅਗਾਂਹ ਕਰੀ, ਸਮਝ ਲੱਗੀ?
ਜੀ ਜੀ।
ਤੇ ਮੈਂ ਪਿੰਡ ਦੇ ਵਿੱਚ ਗੱਲ ਕਰਨਾ ਆਮ ਲੋਕਾਂ ਨੂੰ ਜਿਹੜੇ ਹਰੀਜਨ ਸਿੱਖ ਸਾਡੇ ਨੇ, ਉਹ ਮੈਂ ਕਿਹਾ ਕੰਜਰੋ ਤੁਹਾਨੂੰ ਦਿਹਾੜੀ ਜੇ ਕਿਸੇ ਨੇ ਜੇ ਖੜਨਾ, ਬਲਕਿ ਉਹ ਜਦੋਂ ਅਸੀਂ ਵੀ ਨੀ- ਜ਼ਿਮੀਂਦਾਰਾ ਖਤਮ ਹੋ ਗਿਆ, ਦਿਹਾੜੀ ਜੇ ਉਹਨਾਂ ਦੀ ਮਰਜ਼ੀ ਅਡਾਨੀ ਅੰਬਾਨੀ ਦੀ, ਤੁਹਾਨੂੰ ਖੜਨ ਭਾਵੇਂ ਨਾ ਖੜਨ।
ਉਹ ਤਾਂ ਕਹਿੰਦੇ ਫ੍ਰੀ ਦਾ ਆਟਾ ਮਿਲਦਾ, ਬਾਕੀ ਸਮਾਨ ਮਿਲਦਾ।
ਮੈਂ ਨਾ ਕ- ਕ- ਕਈਆਂ ਬਾਤਾਂ ਨੇ, ਉਹ ਫਰੀ ਦਾ ਆਟਾ ਤੇ ਬੇੜਾ ਗਰਕ ਕਰਨ ਡਿਆ, ਲੈ ਕੇ ਲੈ ਕੇ ਬਹਿਣ ਡਿਆ ਇਹਨਾਂ ਲੋਕਾਂ ਨੂੰ।
ਜੀ।
ਉਹ ਕੋਈ ਮੈਂ ਨਹੀਂ ਵੀ ਮੈਂ ਆਪਣੇ ਉੱਥੇ ਆਖਿਆ ਆਪਣੀ ਸਾਡਾ ਪ- ਪ- ਬੜਾ ਪਿਆ- ਹੈਗਾ ਪ- ਬਰਾਦਰੀ ਵਿੱਚੋਂ ਬੜੇ ਪਿਆ- ਪਿਆਰ ਵਾਲੇ ਬੰਦੇ ਆ। ਉਹ ਮੈਂ ਉਹ ਤੁਸੀਂ ਆਂਦਾ ਵਾ ਅਸੀਂ ਢਿੱਲੋਂ ਤੇ ਧਰਨਾ ਫਿੜੇ ਮੈਂ ਕਿਹਾ ਢਿੱਲੋਂ ਤੁਸੀਂ ਨਾਲ ਨਹੀਂ, ਸਾਡੇ ਨਾਲ ਤੁਰੋ।
ਜੀ।
ਜਾ ਕੇ ਵੇਖੋ, ਤੁਹਾਨੂੰ ਪਤਾ ਲੱਗੇ। ਆ ਮੈਂ ਬੈਠੇ ਬੀਬੀਆਂ ਵੇਖੀਆਂ, ਭੈਣਾਂ ਵੇਖੀਆਂ, ਇੱਥੇ ਧੀਆਂ ਵੇਖੀਆਂ ਨੇ।
ਜੀ।
ਇਹ ਜਿਹੜੀਆਂ ਝੰਡੇ ਫੜੀ ਫਿਰਦੀਆਂ ਨੇ, ਇਹ ਸ਼ੌਂਕ ਨਾਲ ਨਹੀਂ ਆਈਆਂ।
ਇਹ ਵੀ ਸਰਕਾਰ ਕਹਿ ਰਹੀ ਹੈ, ਹਾਈ ਕੋਰਟ 'ਚ ਉਹਨਾਂ ਨੇ ਇਲਜ਼ਾਮ ਲਾਇਆ ਕਿ ਬੱਚਿਆਂ ਨੂੰ ਮੂਹਰੇ ਕਰ ਰਹੇ ਨੇ।
ਬਿਲਕੁਲ ਗਲਤ ਗੱਲ ਆ, ਬਿਲਕੁਲ। ਵੇਖੋ, ਪਿੱਛੇ ਗਿਆਰਾਂ ਮਹੀਨੇ ਹੀ ਬਾਰਾਂ ਮਹੀਨੇ ਰਹੇ ਹਾਂ ਉੱਥੇ ਬਾਰਡਰ ਤੇ, ਤੇ ਇਹਨਾਂ ਨੇ ਇਹੋ ਜਿਹੇ ਗਲਤ ਰਵੱਈਏ ਕੀਤੇ ਸੀ।
ਜੀ
ਲੜਕੀਆਂ ਉੱਥੇ ਆਉਂਦੀਆਂ ਹੁੰਦੀਆਂ ਸੀ, ਸਾਡੀ ਮੀਡੀਆ ਵਾਲੀਆਂ ਜਿਹੜੀਆਂ ਵਿਚਾਰੀਆਂ, ਤੇ ਕਿਸੇ ਨੇ ਕੋਈ ਦੱਸੇ ਕੋਈ ਕਿ ਕਿਸੇ ਪੰਜਾਬੀ ਨੇ ਕਿਸੇ ਨੂੰ ਹੱਥ ਵੀ ਲਾਇਆ ਹੋਵੇ ਕਿਸੇ ਨੂੰ ਮਾੜਾ।
ਜੀ ਜੀ
ਅਸੀਂ ਧੀਆਂ ਸਮਝਦੇ ਹਾਂ, ਹੁਣ ਵੀ ਅਸੀਂ ਇੱਥੇ ਮੈਂ ਅਸੀਂ ਕਹਿੰਦੇ ਹਾਂ, ਉਹ ਗੱਲ ਕੱਖ ਨਹੀਂ ਗੀ, ਗੱਲ ਵੇਖੋ, ਗੱਲ ਕੱਖ ਨਹੀਂ ਗੀ, ਪਰ ਇਹ ਸਰਕਾਰ ਪਤਾ ਨਹੀਂ ਇੰਨੀ ਬੋਲੀ ਹੋਈ ਆ, ਕੀ ਹੋਇਆ ਇਹਨਾਂ ਨੂੰ। ਬਾਕੀ ਭਗਵੰਤ ਮਾਨ ਦੀ ਗੱਲ ਕਰਦੇ ਜੇ, ਇਹਨਾਂ ਨੂੰ ਆਖਿਓ ਇੱਕ ਵੀ ਸਾਡੇ ਲਾਗੇ ਸਾਡੇ ਲਾਗੇ ਕੀ ਧਾਰੀਵਾਲ ਧਾਰੀਵਾਲ ਵੱਜਦਾ ਤੇ ਤੇਰਾ ਧਾਰੀਵਾਲ ਤਿੰਨ ਚਾਰ ਉੱਡੇ ਦੇ ਦਿੱਤੇ ਇਹਨੂੰ।
ਜੀ
ਕਿਸੇ ਨੂੰ ਆਖੀ ਕਿ ਸਰਪੰਚੀ ਦੇ ਖਲੋ ਕੇ ਵਿਖਾਵੇ ਹਾਂ ਭਲਾ।
ਜੀ। ਤੁਸੀਂ ਕਹਿੰਦੇ ਜਿੱਤਦਾ ਨਹੀਂ?
ਜਿੱਤ ਦਾ ਛੱਡ ਕੇ ਇਹਨੇ ਇਹਨੂੰ ਅਸੀਂ ਢੇਮਾ ਮਾਰ ਮਾਰ ਕੇ ਇਹਨੂੰ ਮਾਰ ਦੇਣਾ। ਕਿ ਕਾਈ ਕੌਣ ਨੇ ਇੱਥੇ ਹੋਣਾ ਹੋਣਾ ਇੱਥੇ ਮਜ਼ਾ ਤਾਂ ਵਾ ਇੱਥੇ ਹੋਣ ਸਾਡੇ ਨਾਲ।
ਜੀ
ਅਸੀਂ ਇਹਨੂੰ ਐਮ ਐਲ ਏ ਵੇਖੋ, ਇੱਕ ਐਮ ਪੀ ਜਿਹੜਾ ਵਾ ਤੇਰਾਂ ਤੇਰਾਂ ਐਮ ਐਲ ਏ ਉਹਦੇ ਥੱਲੇ ਹੁੰਦੇ ਨੇ, ਤੇਰਾਂ ਐਮ ਐਲ ਏ ਇੱਕ ਐਮ ਪੀ ਦੇ ਥੱਲੇ।
ਜੀ
ਤੇ ਮੈਂ ਤੇ ਦਾ ਮੈਂ ਨੂੰ ਐਮ ਐਲ ਏ ਛੱਡਿਆ ਨੂੰ ਗੱਲ ਕਰਕੇ ਬਾਤ ਹੀ ਨਹੀਂ ਪੁੱਛੀ, ਰਮਾਨ ਨਾਲ ਬੈਠੇ ਆ। ਜੇ ਇਹ ਵੀ ਆ, ਇਹ ਸਿੱਖ ਕੌਮ ਦੇ ਵਿੱਚ ਰਹਿ ਜਾ, ਲੰਗਰ ਇੱਥੇ ਲਾਇਆ, ਲੰਗਰ ਉੱਥੇ ਲੱਗਾ, ਚਾਹ ਪੀਓ ਭਾਵੇਂ ਕੋਈ ਦੁੱਧ ਪੀਵੇ। ਇਹ ਇੱਕ ਸਿੱਖ ਕੌਮ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਵੀਹਾਂ ਰੁਪਈਆਂ ਦਾ ਲੰਗਰ ਚਲਾਇਆ ਜਿਹੜਾ ਇੱਥੇ ਚੱਲਣ ਡਿਆ। ਜੇ ਆਖੇ ਨਾ ਅਸੀਂ ਇਹਨਾਂ ਨੇ ਹੁਣ ਖੱਟਰ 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 ਕੌਣ ਆ, ਮੈਂ ਅਸੀਂ ਤਾਂ ਸ਼ਕਲ ਵੀ ਨਹੀਂ ਵੇਖੀ, ਚਲੋ ਗੱਲ ਹੀ ਸੁਣਿਆ।
ਜੀ।
ਫੇਰ ਵੀ ਹਰਿਆਣੇ ਵਿੱਚੋਂ ਇੰਨੀ ਸਾਡੀ ਇੰਨੀ ਸਾਡੀ ਇੰਨਾ ਸਾਡਾ ਮਾਣ ਹੋਣ ਡਿਆ ਜੇ, ਫੁਲਕੇ ਪਕਾ ਪਕਾ ਕੇ ਭਾਵੇਂ ਰਾਵਾਂ ਥਾਣੀ ਲਈ ਆਉਣ ਡੇ ਵਿਚਾਰੇ, ਦੁੱਧ ਤੱਕ ਦੁੱਧ ਤੱਕ ਤੁਹਾਨੂੰ ਆਣ ਕੇ ਦੁੱਧ ਪਿਆਉਣ ਡੇ ਨੇ। ਕਿਸ ਤਰ੍ਹਾਂ ਅਸੀਂ ਇਹਨੂੰ ਕਹਾਂਗੇ ਮਾੜਾ? ਠੀਕ ਹੈ, ਮੁਖੀ ਬੰਦਾ ਜਿਹੜਾ ਉਹ ਮਾੜਾ ਤੇ ਰਵੇ ਮਾੜਾ ਖਸਮਾਂ ਦੇ ਜਨਤਾ ਸਾਡੇ ਨਾਲ ਜਨਤਾ।
ਜੀ। ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਨੇੜੇ ਹੀ ਆ ਗਈਆਂ।
ਉਹ ਇਹਨਾਂ ਨੂੰ ਜਾ ਸਿਖਾ ਦਿਆਂਗੇ, ਦੇਖਿਓ ਸਹੀ ਤੁਸੀਂ। ਬਾਕੀ ਇਹ ਵੀ ਅਸੀਂ ਇਹ ਦੇ ਸੋਚਣ ਡਏ ਹਾਂ ਵੀ ਬੰਦਾ ਉਹ ਲੱਭਣਾ ਭਾਵੇਂ ਆਜ਼ਾਦ, ਮੈਂ ਦੇ ਨਾ ਕੋਈ ਸਾਡਾ ਕਿਸੇ ਵੀ ਕਿਸਾਨ ਯੂਨੀਅਨ ਦਾ ਬੰਦਾ ਉਹ ਆਜ਼ਾਦ ਵੀ ਖਲੋ ਜੂ, ਅਸੀਂ ਉਹਦੇ ਮਗਰ ਵੋਟਾਂ ਪਾਉਣੀਆਂ। ਕਿਸੇ ਕਾਂਗਰਸ ਕਾ ਅਕਾਲੀ ਦਾ ਪਹਿਲੀ ਗੱਲ ਖਤਮ ਹੀ ਹੋ ਗਏ, ਅਕਾਲੀਆਂ ਦਾ ਮੁੱਢਾ ਹੀ ਮੁੱਕ ਗਿਆ, ਸਿਆਪਾ ਹੀ ਮੁੱਕ ਗਿਆ, ਇਹਦੇ ਮੁੱਢੋਂ ਹੀ ਜਾਂਦੇ ਰਹੇ।
ਜੀ।
ਸਾਡੇ ਲਾਗੇ ਉਹ ਬੋਨੀ ਅਜਨਾਲਾ ਹੁੰਦਾ ਸੀ, ਉਹ ਵੀ ਪੈ ਬਦਲ ਕੇ ਉਹ ਵੀ ਉਹ ਵੀ ਮੋਦੀ ਦੀ ਬੋਣੀ ਜਾਣ ਵੜਿਆ।
ਬਾਬਾ ਜੀ, ਅ, ਪੰਜਾਬ ਸਰਕਾਰ ਕੀ ਕਰ ਰਹੀ ਹੈ ਕਿਸਾਨਾਂ ਲਈ?
ਪੰਜਾਬ ਸਰਕਾਰ ਕਿਸਾਨਾਂ ਦੇ ਕੱਖ ਨਹੀਂ ਸੋਚਣੀ, ਕੱਖ ਨਹੀਂ ਜੇ ਸੋਚਣੀ।
ਜੀ
ਇਹ ਅਸੀਂ ਜੇ ਆਪਣੀ ਬਲਬੂਤੀ ਦੇ ਆ ਜਿਹੜੇ ਸਾਡੇ ਭੈਣ ਭਰਾ ਸਾਰੇ ਨੇ, ਇਹ ਅਸੀਂ ਆਪਣੀ ਬਲਬੂਤੀ ਦੇ ਲਾਉਂਦੇ ਹਾਂ। ਪੰਜਾਬ ਸਰਕਾਰ ਦੇ ਕੰਨ 'ਤੇ ਕੋਈ ਜੂੰ ਜੇ ਸਰਕਣ ਨਹੀਂ ਕੋਈ ਸਰ ਕੋਈ ਉਹਨਾਂ ਨੂੰ ਕੋਈ ਪਰਵਾਹ ਨਹੀਂ।
ਜੀ।
ਭਗਵੰਤ ਮਾਨ ਉਹ ਕੀ ਭਗਵੰਤ ਮਾਨ ਕੱਲ੍ਹ ਦੇ ਗਾਉਂ ਕੇ ਚਾਰ ਪੈਸੇ ਕਮਾਉਂਦਾ ਹੁੰਦਾ ਸੀ, ਮੁੱਖ ਮੰਤਰੀ ਬਣ ਗਿਆ। ਉਹਨੂੰ ਭੈਣ ਨੂੰ ਪਤਾ ਚੇਤਾ ਹੀ ਭੁੱਲ ਗਿਆ ਦੁਨੀਆ ਦਾ ਕੌਣ ਹੈ, ਦੁਨੀਆ ਕਿੱਥੇ ਪਾਤੀ। ਪਰ ਪੁੱਤ ਮੈਨੂੰ ਇਹ ਦੱਸਿਆ, ਉਹ ਹੋ ਜਾ ਉਹ ਤੇਰਾ ਨਕਾਰ ਕੱਢਾਂਗੇ ਵੀ ਜਿਹੜਾ ਕਿਤੇ ਯਾਦ ਰੱਖੇਗਾ।
ਜੀ।
ਆਪਣਾ ਦਿੱਲੀ ਦਾ ਪਲਾਨ ਸੀ ਕਿਸਾਨਾਂ ਦਾ ਜੀ, ਜਾ ਨਹੀਂ ਹੋਇਆ, ਕੀ ਗੱਲ?
ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਡਾ ਹਰ ਗੱਲ ਤੇ ਸਹਿਮਤ ਹਾਂ। ਮੇਰੇ ਅਸੀਂ ਪਿੱਛੇ ਵੀ ਗਿਆਰਾਂ ਮਹੀਨੇ ਰਹੇ ਉਦੋਂ ਬਾਰਡਰ ਤੇ ਰਹੇ ਹਾਂ।
ਹਾਂਜੀ।
ਗੱਲ ਸੁਣੋ, ਹੁਣ ਸਾਨੂੰ ਜਾਂ ਤੇ ਜਾਂ ਇਹ ਵੀ ਚੰਗਾ ਜੇ ਸਿਆਣੇ ਨੇ, ਹੁਣ ਸਿਆਣੇ ਹੋ ਗਏ ਜੇ ਲੋਕ ਸਾਡੇ ਜਿਹੜੇ ਸੂਝਵਾਨ ਜਿਹੜੇ ਸਾਡੇ ਬੱਚੇ ਨੇ ਨਾ, ਸੂ ਚੰਗੇ ਹੋ ਗਏ। ਗਾਂਹ ਆਖਿਆ ਨਾ ਜਾਓ, ਕਿਉਂ ਕੋ ਜਾ ਕੇ ਨੁਕਸਾਨ ਕਰਾਓਗੇ, ਕੀ ਕਰਨਾ?
ਜੀ।
ਉਹਨੂੰ ਜੇ ਇਹ ਉਹਦੇ ਪ੍ਰਾਹੁਣੇ ਇੱਥੇ ਬੈਠੇ ਨਹੀਂ ਦੇਖਣ ਦੇ ਤੇ ਉਹਦੇ ਜਾਂਦੇ ਉਹਦੇ ਘਰ ਗਈ ਤੇ ਜਾਣਾ ਸੀ ਉਹ।
ਜੀ।
ਜਦੋਂ ਜਦੋਂ ਜਾਂਦੇ ਤੇ ਅਸੀਂ ਦੋ ਦੋ ਰਾਤਾਂ ਰਾਤ ਦਿੰਦੇ ਨੇ ਸਾਨੂੰ ਤੇ ਭੈਣ ਚੋ ਹੁਣ ਹੋਈ ਮਹੀਨਾ ਚੱਲਿਆ ਜਾਂਦੇ, ਇੱਕ ਦਿਨ ਹੁੰਦੀ ਸੀ, ਦੋ ਦਿਨ ਹੁੰਦੀ ਸੀ, ਅਸੀਂ ਤੇ ਭੈਣ ਅੱਕ ਗਏ ਹੁਣ।
ਜੀ।
ਤੇ ਬਾਕੀ ਇਹ ਤੁਹਾਡੀ ਕਿਰਪਾ ਹੋਣੀ ਚਾਹੀਦੀ ਮੀਡੀਆ ਵਾਲਿਆਂ ਦੀ। ਤੁਹਾਨੂੰ ਵੇਖੋ, ਤੁਹਾਨੂੰ ਇਹ ਅਸਲੀ ਦੱਸਣੀ ਚਾਹੀਦੀ ਹੈ, ਮੀਡੀਆ ਸਵੇਰੇ ਅਖਬਾਰ 'ਚ ਆਉਣੀ ਚਾਹੀਦੀ ਆ ਵੀ ਇਹ ਸੱਚਾਈ ਕੀ ਹੈ ਤੇ ਝੂਠ ਕੀ ਆ।
ਜੀ ਜੀ ਬਿਲਕੁਲ, ਅਸੀਂ ਤਾਂ ਸਭ ਕੁਝ ਸਾਹਮਣੇ ਕੱਢ ਰੱਖ ਕੇ ਰੱਖ ਦੇਣਾ ਹੈ, ਲੋਕਾਂ ਨੇ ਨਤੀਜਾ ਕੱਢਣਾ ਕੀ ਸਹੀ ਹੈ। ਬਾਬਾ ਜੀ, ਪਿੰਡਾਂ 'ਚ ਬੜੇ ਲੋਕ ਹੁੰਦੇ ਨੇ, ਉਹ ਕਹਿੰਦੇ ਨੇ ਵੀ ਜਿਹੜੇ ਪਿੰਡਾਂ ਦੇ ਵਿਹਲੇ ਲੋਕ ਹੁੰਦੇ ਨੇ ਉਹ ਐਦਾਂ ਉੱਠ ਕੇ ਤੁਰ ਪੈਂਦੇ ਨੇ, ਉਹਨਾਂ ਬਾਰੇ ਕੀ ਕਹੋਗੇ?
ਹਾਂ, ਇਹ ਬਿਲਕੁਲ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਤੁਹਾਡੀ ਗੱਲ ਨਾਲ ਬਿਲਕੁਲ ਹੀ ਸਹਿਮਤ ਹਾਂ, ਥੋੜ੍ਹਾ ਨਹੀਂ ਸਹਿਮਤ ਹਾਂ, ਸੋਲਾਂ ਛੱਡ ਕੇ ਰੁਪਈਆ ਹੀ ਸਹਿਮਤ ਹਾਂ।
ਜੀ
ਉਹ ਆਂਦੇ ਆ ਇਹ ਰੋਟੀਆਂ ਖਾਣ ਜਾਂਦੇ ਆ, ਇਹ ਪ੍ਰਸ਼ਾਦੇ ਛਕਣ ਜਾਂਦੇ ਆ।
ਜੀ ਜੀ
ਉਹ ਤੁਹਾਡਾ ਬੇੜਾ ਰੋੜ ਜੇ ਤੇ ਜੱਟ ਕੋ ਪੈਲੀ ਨਾ ਰਹੀ ਤੇ ਦਿਹਾੜੀ ਦੇ ਤੁਸੀਂ ਜਾਓਗੇ, ਕਿਹਦੀ ਦਿਹਾੜੀ ਕਰੋਗੇ? ਕਿ ਉਹ ਕਰਾ ਤੁਹਾਨੂੰ ਦਿਹਾੜੀ ਖੜੂ ਕੌਣ?
ਜੀ।
ਦਿਹਾੜੀ ਦੇ ਜੱਟ ਹੀ ਖੜੂ ਨਾ, ਜਿਹਨੇ ਕਣਕ ਵਢਾਉਣੀ ਜਾਂ ਕਿਸੇ ਨੇ ਝੋਨਾ ਵਢਾਉਣਾ ਤੇ ਕਿਸੇ ਨੇ ਬੰਨਾ ਵਢਾਉਣਾ, ਤੇ ਜਦੋਂ ਸਾਡੇ ਕੋਲ ਪੈਲੀ ਨਾ ਰਹੀ, ਜੱਟ ਦੇ ਕੋ ਕੋਲ ਕੱਖ ਨਾ ਰਿਹਾ ਤੇ ਇਹ ਇਹ ਕਿੱਥੋਂ ਮੈਂ ਜਾਣਾ ਓਏ? ਕਈਆਂ ਮੈਂ ਨਾ ਭਰ ਗਿਓ, ਤੁਸੀਂ ਭੁੱਖੇ ਮਰ ਜਾਣਾ ਜੀ।
ਜੀ।
ਜੱਟ ਤਾਂ ਫਿਰ ਵੀ ਦੋ ਸਾਲ ਕੱਢ ਜੂਗਾ ਜੀ, ਦੋ ਤਿੰਨ ਸਾਲ ਤੁਹਾਨੂੰ ਠੇਕਾ ਵੀ ਲੱਖ ਰੁਪਈਆ ਸਾਲ ਦਾ ਠੇਕਾ ਆਖਣ ਦੇ ਕਿੱਲੇ ਦਾ ਦੇ ਦਿਆਂਗੇ।
ਉਹ ਬੜੇ ਜੱਟ ਵੀ ਨੇ ਵਿੱਚੇ, ਉਹ ਵੀ ਕਹੀ ਜਾਂਦੇ ਨੇ।
ਉਹ ਵਿੱਚ ਗੱਲ ਸੁਣੋ, ਉਹ ਉਹ ਪਿੱਠੂ ਨੇ, ਪਿੱਠੂ ਨੇ ਨਿੱਕੇ ਨੇ ਬਹੁਤੇ। ਮੈਂ ਤੁਹਾਨੂੰ ਦੱਸਾਂ, ਇੱਥੇ ਵੀ ਭਾਵੇਂ ਸਾਡੇ ਵਿੱਚ ਵੀ ਇੱਥੇ ਹੋਣਗੇ, ਮੈਨੂੰ ਇਹ ਗੱਲ ਦਾ ਪਰਵਾਹ ਕੋਈ ਨਹੀਂ ਗੀ। ਮੇਰੇ ਮਗਰ ਹੈਗੀ ਇਹ ਸੰਗਤ ਬੜੀ ਆ।
ਹੂੰ।
ਜਿਹੜੇ ਕਾਮਰੇਡ ਆ ਨਹੀਂ ਕਾਮਰੇਡ ਕਾਮਰੇਡ ਇਹ ਪੈ ਜੇ ਕੌਮ ਨੂੰ ਨਸ਼ਟ ਕਰਨ ਵਾਲੇ ਆ ਵੈਸੇ, ਕੌਮ ਨੂੰ ਨਸ਼ਟ ਕਰਨ ਵਾਲੇ ਕਾਮਰੇਡ ਨਹੀਂ, ਕੌਮ ਨੂੰ ਕਾਮਰੇਡ ਜਿਹੜੇ ਨੇ ਨਾ ਇਹ ਇਹ ਵਿਖੇ ਨੇ।
ਜੀ। ਜੀ।
ਇਹ ਸਾਡਾ ਇਹਨਾਂ ਢਿੱਡੋਂ ਕੇ ਸਾਡਾ ਸਾਥ ਨਹੀਂ ਦਿੰਦੇ ਕੋਈ ਕਿਸੇ ਧਰਨਾ।
ਜੀ।
ਹੂੰ ਇੱਥੇ ਅਸੀਂ ਬੈਠੇ ਹਾਂ ਤੇ ਜਦ ਅਜਨਾਲੇ ਧਰਨਾ ਕਾ ਤੇ ਕੋਈ ਭੈਣ ਚੋਦ ਇੱਥੇ ਆ, ਹੁਣ ਧਰਨਾ ਅਜਨਾਲੇ ਕੋਲ ਆਉਂਦੇ ਜੇ ਕੀ ਜਿਹੜਾ ਜੇ ਅਸੀਂ ਆ ਆ ਗਏ ਉੱਥੋਂ ਪਿੱਛੇ ਦਾ ਧਰਨਿਆਂ ਲੈ ਕੇ, ਉਹ ਤੁਸੀਂ ਅਜਨਾਲੇ ਤੇ ਬਹਿ ਕੇ ਧਰਨਾ ਲਾਉਂਦੇ ਜੇ ਪਏ ਮੈਨੂੰ ਚੌਂਕ ਦੇ ਵਿੱਚ। ਇਹ ਫਾਰਮੈਲਟੀਆਂ ਹੁੰਦੀਆਂ ਨੇ, ਇਹ ਐਵੇਂ ਲੋਕਾਂ ਨੂੰ ਵਿਖਾਵਾ ਕਰਨ ਦੇ ਨੇ। ਅੱਗੋਂ ਇਲੈਕਸ਼ਨ ਆਉਣ ਵਾਲੀ ਹੈ ਭਾਈ, ਇਹਨਾਂ ਨੂੰ ਮੱਤ ਹੋ ਦਿਆਂਗੇ, ਪਿੰਡ 'ਚ ਨਾ ਵੜਨਗੇ ਕਿਸੇ ਪਿੰਡ ਦੇ ਵਿੱਚ। ਤਾਂ ਮੈਂ ਦੱਸਾਂ, ਇਹ ਇਹ ਤੁਹਾਡੀ ਕਿਰਪਾ ਹੋਣੀ ਚਾਹੀਦੀ, ਦੇਖਿਓ ਸਹੀ ਇਹਨਾਂ ਦਾ ਹਸ਼ਰ ਕੀ ਹੁੰਦਾ। ਹੁਣ ਤੇ ਪਹਿਲੀ ਗੱਲ ਤੇ ਆ ਕਿ ਹੁਣ ਆ ਜਾਣ ਡਿਆ, ਮੇਰੇ ਖਿਆਲ ਆਹ ਤਰੀਕ ਹੋ ਗਈ ਹੁਣ ਤੇ ਉਹ ਉਹ ਰੇਟ ਹੋ ਗਈ ਆ ਇਲੈਕਸ਼ਨ ਦੀ, ਉਹ ਮੇਰੇ ਖਿਆਲ ਚੋਣ ਦਾ ਅਸਰ ਲੱਗਾ ਕਿ ਨਹੀਂ? ਨਹੀਂ, ਅਜੇ ਅਜੇ ਨਹੀਂ ਲੱਗਾ, ਲੱਗ ਜੂ ਅੱਜ ਸਵੇਰੇ ਲੱਗ ਜੂ।
ਹਾਂ ਜੀ, ਹੁਣ ਜਾ ਜੀ।
ਤੇ ਉਹ ਜਿਨ੍ਹਾਂ ਨੇ ਕਾਗਜ਼ ਦਾਖਲ ਕਰਨੇ, ਕਾਗਜ਼ ਦੀ ਨਿੱਤਰੂ ਬਣੇ ਨੇ ਕਹਾਣੀ ਇੱਥੇ ਹੁਣ ਹਾਰੀ ਐਵੇਂ ਨਾ ਆਜੂ ਬੱਚੇ ਇੰਨਾ ਭੱਜ ਕੇ ਆ ਕੇ ਆਖੂ ਮੈਂ ਕਾਗਜ਼ ਦਾਖਲ ਕਰਾ ਕੇ ਤੇ ਮੈਂ ਲੱਗਾ ਖਲੋ ਐਮ ਪੀ ਜਾਂ ਐਮ ਐਲ ਏ ਖਲੋਣ ਲੱਗਾ। ਇਹ ਇੰਝ ਗੱਲ ਹੋਣ ਦੇਣੀ ਹੋਣਾ।
ਕਈ ਕਿਸਾਨ ਆਗੂ ਵੀ ਪਾੜੇ ਵੀ ਦਿਖ ਰਹੇ ਨੇ, ਇੱਕ ਦੂਜੇ ਦੇ ਕਹਿ ਰਹੇ ਨੇ, ਉਹਨਾਂ ਬਾਰੇ ਕੀ?
ਉਹ ਇਹ ਈਰਖਾ ਬਾਜੀ ਇੱਕ ਗੱਲ ਨੂੰ, ਮੇਰੇ ਮੇਰੇ ਤਿੰਨ ਲੜਕੇ ਆ
ਜੀ,
ਤੇ ਬੜਾ ਚੰਗਾ ਪਰਿਵਾਰ ਆ, ਕਿਉਂ ਬੜੇ ਸੌਖੇ ਆ ਅਸੀਂ, ਕਿਸੇ ਗੱਲ ਦੀ ਕਮੀ ਨਹੀਂ। ਤੇ ਫਿਰ ਵੀ ਆਪਣੇ ਘਰ ਦੇ ਵਿੱਚੋਂ ਵੀ ਆਪਣੇ ਸਾਰੇ ਪਰਿਵਾਰ ਨੂੰ ਸੋਧ ਨਹੀਂ ਦੇ ਸਕਦਾ, ਜੋ ਮਰਜ਼ੀ ਭਾਵੇਂ ਮੇਰਾ ਬਾਪੂ ਜੀ ਬਾਪੂ ਜੀ ਕਰੀ ਫਿਰਨ, ਉਹਨਾਂ ਨੂੰ ਤਾਂ ਪਤਾ ਦਾ ਬਾਪੂ ਹੈਗਾ, ਚਾਰ ਟਕੇ ਹੈਗੇ ਆ ਤੇ ਬਾਪੂ ਦੇ ਮਗਰ ਮਗਰ, ਤੇ ਮੁੜ ਕੇ ਬਾਪੂ ਕੌਣ ਤੇ ਤੂੰ ਕੌਣ। ਇਹ ਘਰਾਂ ਦੇ ਵਿੱਚ ਵੀ ਹੁੰਦੀਆਂ ਨੇ ਆ, ਇਹ ਕੰਮ ਚੱਲਦੇ ਆਏ ਆ, ਇਹ ਅੱਜ ਨਹੀਂ ਆਈ। ਉਹ ਜੇ ਗੱਲ ਨੂੰ ਕਦੀ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਜਾਣਾ ਜੇ ਗੱਦਾਰ ਨਾ ਬਣਦੇ ਡੋਗਰੇ। ਡੋਗਰਿਆਂ ਨੇ ਵਿੱਚ ਹੋ ਕੇ ਗੱਦਾਰੀ ਕੀਤੀ ਸੀ, ਕਿਉਂ ਭੇਤ ਉਹਨਾਂ ਨੇ ਲੈ ਰਿਹਾ ਸੀ ਤੇ ਗੱਦਾਰ ਗੱਦਾਰੀ ਕਰਕੇ ਸੀ। ਤੇ ਸਿੱਖ ਫਿਰ ਵੀ ਸਿੱਖ ਕੌਮ ਜਿਹੜੀ ਆ ਇਹ ਬੜੀ ਅਣਖੀਲੀ, ਬੜੇ ਅਣਖ ਵਾਲੇ, ਬੜੇ ਅਣਖ ਵਾਲੇ ਬੰਦੇ ਜੀ, ਇਹ ਤੁਹਾਨੂੰ ਦੱਸ ਦਿਆਂ। ਇਹ ਨਾ ਸਮਝੋ ਤੁਸੀਂ ਵੀ ਠੀਕ ਆ ਗੱਲ, ਭਾਵੇਂ ਕੋਈ ਮੋਨਾ, ਭਾਵੇਂ ਇਹ ਨਹੀਂ ਮੈਂ ਕਹਿੰਦਾ, ਭਾਵੇਂ ਕੋਈ ਮੋਨਾ, ਉਹਦੇ ਮਨ 'ਚ ਜਜ਼ਬਾ ਹੋਣਾ ਚਾਹੀਦਾ। ਤੇ ਮੇਰਾ ਪਿਓ, ਮੈਂ ਅਸੀਂ ਇੱਥੇ ਬੈਠੇ ਹਾਂ, ਮੇਰੇ ਪੋਤੀਆਂ ਪੋਤਰੇ ਆਂਦੇ ਹੋਣਗੇ, ਬਾਪੂ ਕਿੱਥੇ ਬੈਠਾ, ਬਾਪੂ ਠੰਡ ਮੈਨੂੰ ਤਿੰਨ ਕੋਟੀਆਂ ਉਹਨਾਂ ਦੇ ਕੇ ਘੱਲਿਆ, ਬਾਪੂ ਵੀ ਠੰਡ ਨਾ ਲੱਗ ਜੇ। ਮੈਂ ਕਿਹਾ ਮੈਂ ਸਗੋਂ ਮਰ ਜੂ ਭੈਣ ਚੋਦ, ਮੇਰਾ ਸ਼ਹੀਦਾਂ ਦਾ ਆਜੂ ਪਿੰਡ ਵੀ ਮੈਂ ਮਰਨਾ ਹੀ ਆ। ਇਹ ਜਜ਼ਬਾ ਲੈ ਕੇ ਆਏ ਆ, ਇਹ ਸਾਡੀ ਸਿੱਖ ਕੌਮ ਦੇ ਜਜ਼ਬਾ। ਤੇ ਬਾਕੀ ਇਹ ਆ ਤੁਸੀਂ ਵੇਖਣੀ ਦੇ ਮੀਡੀਆ ਵਾਲੇ ਵੇਖੋ, ਇਹ ਤੁਹਾਡੇ ਹੱਥ 'ਚ ਸਭ ਕੁਛ ਆ। ਤੇ ਬਾਕੀ ਆ ਕੁਰਬਾਨੀ ਜਿੱਥੇ ਵੀ ਕੀਤੀ ਆ ਸਿੱਖ ਕੌਮ ਨੇ ਕੀਤੀ ਆ, ਕੋਈ ਦੱਸੇ, ਦੱਸੇ ਹਿੰਦੂ ਦੱਸੇ ਮੈਨੂੰ ਵੀ ਇਹਨਾਂ ਨੇ ਇੱਕ ਵੀ ਕੁਰਬਾਨੀ ਕੀਤੀ ਹੋਵੇ ਨੱਬੇ ਪਰਸੈਂਟ ਦੇ ਵਿੱਚੋਂ ਕਿਹਨੇ ਕੀਤੀ ਆ? ਇੱਕ ਸਿੱਖ ਕੌਮ ਨੇ ਕੀਤੀ ਆ। ਤੇ ਬਾਕੀ ਠੀਕ ਆ ਜਿੰਨੇ ਜੋ ਜਗ੍ਹਾ ਆਹ ਵੇਖ, ਇਹ ਪੁਲਿਸ ਵਾਲੇ ਹੁਣ ਇੰਨੇ ਰੱਜਣ ਡਏ ਆ, ਪਰਾਂ ਨੂੰ ਹੋ ਗਿਆ, ਇੰਨੇ ਰੱਜਣ ਡਏ ਆ, ਇਹਨੇ ਇਹਨਾਂ ਦੇ ਇਹ ਆਂਦੇ ਲੱਗਾ ਹੀ ਰਵੇ ਲੰਗਰ ਇਹ। ਇਹਦੇ ਪ- ਪੂਰੇ ਰੱਜਣ ਡੇ, ਪੂਰੇ ਗਿੱਦੜ ਦੇ ਮਾਰਨ ਡਏ ਆ।
ਨਹੀਂ, ਸਹੀ ਗੱਲ ਆ ਬਾਊ, ਸਹੀ ਸਹੀ ਗੱਲ ਆ।
ਆ ਆ ਵੇ ਆ ਵੇ, ਮੈਂ ਮੈਂ ਉਹਨੂੰ ਐਨ ਮੂੰਹ ਕਰਦਾ ਬੁਲਾ ਮੈਂ ਤਾਂ ਹੁਣ ਇਹਦੇ ਗਿੱਦੜ ਦੇ ਮਾਰਨ ਡਏ ਆ ਵੀ ਇਹ ਭੈਣ ਚੋਦ ਅੰਦੋਲਨ ਖਤਮ ਹੀ ਨਾ ਹੋਵੇ।
ਹਾਂ ਵੀ ਲੰਗਰ ਲੱਗਿਆ ਖਾਈ ਚੱਲੋ।
ਲੰਗਰ ਲੱਗ ਭੈਣ ਜਦੋਂ ਮਰਜ਼ੀ ਖਾਂਦੇ ਨੇ, ਬੰਨ ਸੋਨੀਆਂ ਰੋਟੀਆਂ, ਬੰਨ ਸੋਨੀਆਂ ਖੀਰਾਂ ਖਾਣ ਡਏ ਨੇ, ਤੇ ਅਸੀਂ ਭੈਣ ਚੋਦ ਟਰਾਲੀਆਂ ਥੱਲੇ ਲੰਮੇ ਪਏ ਆ।
ਜੀ
ਇਹ ਲੱਗ ਵੀ ਮੂਹਰੇ ਜਾਂਦਾ ਭੂ, ਲਾਈਨ 'ਚ ਵੀ ਨਹੀਂ ਲੱਗਦੇ।
ਹੈਂ।
ਹੁਣ ਕੱਲ ਅਸੀਂ ਦੇਖਿਆ ਤੇ ਲੰਗਰ ਲੱਗਿਆ ਹੋਇਆ ਤੇ ਘੱਟੋ ਘੱਟ ਪੰਜਾਹ ਬੰਦੇ ਦੀ ਲਾਈਨ ਲੱਗੀ ਹੋਈ।
ਹਾਂਜੀ,
ਇਹ ਪੁਲਿਸ ਵਾਲੇ ਪੰਜਾਹ ਲਾਈਨ 'ਚ ਨਹੀਂ ਲੱਗੇ, ਮੂਹਰੇ ਜਾ ਕੇ ਲੱਗ ਗਏ।
ਸਹੀ
ਓਏ ਅਸੀਂ ਇਹਨੂੰ ਆਖਿਆ ਵੀ ਤੁਸੀਂ ਲਾਈਨ 'ਚ ਤਾਂ ਲੱਗ ਜਾਓ, ਨਾਲੇ ਲੰਗਰ ਖਾਈ ਇਹਨਾਂ ਨਾਲੇ ਸਾਡੇ ਤੁਸੀਂ ਡਾਂਗਾ ਮਾਰ ਦਿਓਗੇ। ਹਰਿਆਣੇ ਵਾਲੇ ਗੋਲੀਆਂ ਮਾਰੀ ਜਾਂਦੇ ਸਾਡੇ ਤੇ, ਤੁਸੀਂ ਭਰਾ ਦੇਖੀ ਜਾਂਦੇ ਘੁੱਗੂ ਬਣ ਕੇ।
ਜੀ
ਲੰਗਰ ਸਾਰਿਆਂ ਨਾਲੋਂ ਵੱਧ ਖਾਂਦੇ ਇਹ। ਇਹਨੂੰ ਐ ਨਾ ਪੰਜ- ਪੰਜਾਬ ਗੌਰਮੈਂਟ ਲਿਆ ਕੇ ਦੇਵੇ ਇਹਨਾਂ ਨੂੰ ਲੰਗਰ,
ਇਹ ਕੁੜੀ ਆਵੇ ਇਹਨਾਂ ਨੇ ਇਹਨਾਂ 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 ਗੱਲ
ਆਪਦਾ ਖਰਚਾ ਕਰੇ ਨਾ ਗੌਰਮੈਂਟ, ਨਾਲੇ ਸਾਡੇ ਤੇ ਡਾਂਗਾ ਮਾਰਦੇ ਨੇ, ਨਾਲੇ ਉੱਥੇ ਲਾਈਨ ਤੋਂ ਮੂਹਰੇ ਲੱਗ ਲੱਗ ਇੱਕ ਦੂਜੇ ਦੇ ਉੱਤੇ ਦੀ ਡਿੱਗਣਗੇ।
ਉਹ- ਉਹਦੇ
ਚਾਹ ਪੀਣਗੇ, ਕਦੇ ਰੋਟੀਆਂ ਖਾਣਗੇ, ਕਦੇ ਦਾਲ ਖਾਣਗੇ। ਵੀ ਆਹ ਲੱਸੀ ਦੀਆਂ ਬੋਤਲਾਂ ਬਾਈ, ਲੱਸੀ ਦੀਆਂ ਬੋਤਲਾਂ ਮੈਂ ਦੇਖੀਆਂ ਗਈਆਂ, ਤਿੰਨ ਤਿੰਨ ਚਾਰ ਚਾਰ ਭਰ ਕੇ ਗੱਡੀ ਧਰ ਲੈਂਦੇ ਗੇ ਇਹ।
ਇਹਨਾਂ ਪਰੌਂਠੇ ਕਦੀ ਘਰ ਨਹੀਂ ਵੇਖੇ ਜਿਹੜੇ
ਸਹੀ।
ਇਹ ਸਾਡੇ ਤਾਂ ਬੋਝ ਬਣੇ ਬੈਠੇ ਇਹ।
ਸਰਕਾਰ ਨੂੰ ਚਾਹੀਦਾ ਪਹਿਲਾਂ ਇਹਨਾਂ ਨੂੰ ਲੰਗਰ ਖਵਾ ਲਿਆ ਕੇ ਦਿਆ ਕਰਨ।
ਚਲੋ ਲੰਗਰ ਤਾਂ ਬਾਬੇ ਨਾਨਕ ਦਾ, ਜੋ ਵੀ ਖਾਂਦਾ ਚੰਗਾ ਹੀ ਚੰਗਾ ਹੈ
ਨਹੀਂ ਜੋ ਜੋ ਨਹੀਂ, ਬਾਬੇ ਨਾਨਕ ਨੇ ਤਾਂ ਇਹ ਕਿਹਾ ਹੈਗਾ ਵੀ ਜਿਹਦਾ ਖਾਂਦੇ ਉਹਦੀਆਂ ਗੁਣ ਤਾਂ ਗਾਓ। ਸਾ ਖਾਂਦੇ ਤਾਂ ਸਾਡਾ ਡੰਗ ਹੀ ਸਾਡੇ ਮਾਰਦੇ ਹੈਗੇ।
ਇਹ ਡਾਂਗਾ ਨਾ ਮਾਰ ਸਾਨੂੰ, ਉਹ ਵੱਡੇ ਯਾਰ, ਉਹ ਤਾਂ ਨੂੰ ਖਾ ਕੇ ਸਾਨੂੰ ਸਾਨੂੰ ਨਾ ਕੁੱਟੇ।
ਹਾਂ, ਪੰਜ ਸਿੱਖ ਕੌਮ ਦਾ ਮਤਲਬ ਇਹ ਹੈ ਜਿਹਦਾ ਖਾਓ ਉਹਦਾ ਗੁਣ ਗਾਓ।
ਜੀ।
ਇਹ ਖਾ ਖਾਂਦੇ ਗੁਣ ਡਾਂਗ ਵੀ ਭੈਣ ਨੇ ਦੋਨੇ ਹੱਥਾਂ ਨਾਲ ਮਾਰਦੇ ਇਹ ਵੀ ਤੁਸੀਂ ਪੋਲੀ ਮਾਰ ਲਓ।
ਇਹ ਤਾਂ ਦਿੱਲੀ ਵਿੱਚ ਵੀ ਹੋਇਆ ਸੀ, ਜਿਨ੍ਹਾਂ ਨੇ ਡਾਂਗਾ ਮਾਰੇ ਉਹਨਾਂ ਨੂੰ ਲੰਗਰ ਖਵਾਇਆ।
ਮੈਂ ਤਾਂ ਸਾਡੀ ਕੌਮ ਨੂੰ ਵੀ ਕਹਿਣਾ ਹੈਗਾ ਵੀ ਇਹਨਾਂ ਨੂੰ ਜੰਮਣਾ ਖਵਾਇਆ ਕਰੋ।
ਨਹੀਂ, ਉਹ ਸ਼ਰਮਿੰਦੇ ਨੇ
ਭਾਵਾਂ ਦੀ ਭਾਵਾਂ ਦੀ ਮੈਂ ਸਿੱਖ ਕੌਮ ਤੋਂ ਮਾਫੀ ਮੰਗ ਲੂੰ, ਗਲਤੀ ਮੰਗ ਲੂੰ, ਪਰ ਇਹਨਾਂ ਨੂੰ ਜੰਮਣਾ ਖਵਾਇਆ ਕਰੋ ਬਈ ਯਾਰ। ਇਹ ਤੰਗ ਬਹੁਤ ਕਰਦੇ ਨੇ, ਭਾਵੇਂ ਸਿੱਖ ਹੀ ਆਪਣੇ, ਪਰ ਇਹ ਸਿੱਖਾਂ ਦੇ ਨਾਲ ਨਹੀਂ ਖੜਦੇ।
ਹੈਗੇ, ਸ਼ਰਮਿੰਦੇ ਹੈਗੇ, ਸ਼ਰਮਿੰਦੇ ਆ, ਹੈ ਸ਼ਰਮਿੰਦੇ ਆ।
ਹਾਂ, ਭਗਵੰਤ ਭਗਵੰਤ ਮਾਨ ਨੂੰ ਚਾਹੀਦਾ ਵੀ ਇਹਨੂੰ ਪਹਿਲਾਂ ਲੰਗਰ ਖਵਾਇਆ ਕਰਨ, ਇਹਨੂੰ ਲਿਆ ਕੇ ਇੱਥੇ।
ਜੀ।
ਗੌਰਮੈਂਟ ਦਾ ਖਰਚ ਤਾਂ ਹੋਊਗਾ, ਪਤਾ ਤਾਂ ਲੱਗੂਗਾ।
ਤੁਸੀਂ ਕਹਿੰਦੇ ਹੋ ਪੰਜਾਬ ਸਰਕਾਰ ਨਾਲ ਨਹੀਂ ਹੈ ਕਿਸਾਨਾਂ ਦੇ?
ਇੱਕ ਪਰਸੈਂਟ ਨਹੀਂ ਬਈ ਨਾਲ, ਇੱਕ ਪਰਸੈਂਟ। ਜਦੋਂ ਦਿੱਲੀ ਦੇ ਵਿੱਚ ਉਹ ਹੋਇਆ ਮੋਰਚਾ ਲੱਗਿਆ ਗਾ, ਉਦੋਂ ਵੋਟਾਂ ਨੇੜੇ ਸੀਗੀਆਂ, ਉਦੋਂ ਇਹਨਾਂ ਨੇ ਪਾਣੀ ਦੀਆਂ ਟੈਂਕੀਆਂ ਦੂਜੀਆਂ ਜਿਹੜੀਆਂ ਬਣੀਆਂ ਹੋਈਆਂ ਲੈਟਰਿੰਗਾਂ, ਉਹ ਐ ਲਾਈਨਾਂ ਲਾਤੀਆਂ ਸੀਗੀਆਂ ਪਰ ਵੀ ਵੋਟਾਂ ਲੈਣੀਆਂ ਹੈਗੀਆਂ।
ਟਰਾਲੀਆਂ ਟਰਾਲੀਆਂ ਟਰਾਲੀਆਂ।
ਹਾਂ, ਅਤੇ ਇੱਕ ਦੋ ਇਹਨਾਂ ਨੇ ਮੈਡੀਕਲ ਦੇ ਕੈਂਪ 'ਚ ਵੀ ਲਾਏ ਸੀਗੇ, ਜਿਹੜੇ ਹੁਣ ਐਮ ਐਲ ਏ ਬਣੇ ਉਹ ਵੀ ਬੈਠੇ ਸੀ ਉੱਥੇ।
ਹਾਂ ਹਾਂ
ਅੱਜ ਇੱਕ ਵੀ ਦਿਖਾ ਦੇ ਇੱਥੇ ਹੈ ਕੋਈ ਖੜ੍ਹਾ? ਅੱਜ ਇਹਨਾਂ ਨੇ ਕੀ ਲੈਣਾ? ਅੱਜ ਕੁਰਸੀਆਂ 'ਤੇ ਬੈਠੇ ਹੈਗੇ, ਭਾਈ ਗੱਲਾਂ ਮਾਰੀ ਜਾਂਦੇ ਹੈਗੇ, ਨੱਚੀ ਜਾਂਦੇ ਹੈਗੇ, ਸਾਰੇ ਦੂਜੇ ਦਾ ਬਣਾਏ ਹੋਏ ਹੈਗੇ ਇਹ।
ਮੀਟਿੰਗਾਂ ਕਰਾਈਆਂ ਭਗਵੰਤ ਮਾਨ ਨੇ
ਯਾਰ ਇੱਕ ਮੀਟਿੰਗਾਂ ਕਰਾਉਣ ਦਾ ਕੀ ਕੀ ਹੈ, ਕੋਈ ਹੱਲ ਹੋਇਆ? ਪਚੋਲੇ ਦੇ ਬਾਅਦ ਛਿੱਤਰ ਪੈਂਦੇ ਹੁੰਦੇ ਹੈਗੇ, ਪਚੋਲੇ ਹੀ ਬਣਿਆ ਨਾ ਭਗਵੰਤ ਮਾਨ। ਜਦੋਂ ਕੋਈ ਹੱਲ ਕਰਦਾ ਮੀਟਿੰਗਾਂ ਕਰਕੇ,
ਹਾਂ ਕੋਈ ਆਪੇ ਥੋ
ਕੁਛ ਤਾਂ ਦਸ ਪੰਦਰਾਂ ਪਰਸੈਂਟ ਤਾਂ ਹੱਲ ਕਰਦਾ ਕੋਈ।
ਜੀ। ਆ ਕਹਿੰਦੇ ਪੰਜ ਮੰਗਾਂ ਤੇ ਸਹਿਮਤੀ ਬਣ ਗਈ।
ਕੋਈ ਨਹੀਂ ਸਹਿਮਤੀ ਬਣੇ ਬਈ, ਇੱਕ ਡਰਾਮਾ ਹੈਗਾ ਮੀਡੀਆ ਮੂਹਰੇ।
ਬਿਲਕੁਲ ਬਿਲਕੁਲ ਬਿਲਕੁਲ।
ਦੱਸੇ ਵੀ ਕਿਹੜੀਆਂ ਕਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਹੈਗੀ, ਜਮਾਂ ਨਹੀਂ ਦੱਸਦਾ।
ਇੱਕ ਆਖਰੀ ਸਵਾਲ, ਅੰਦੋਲਨ ਸ਼ੰਭੂ ਚੰਗਾ ਜਾਂ ਦਿੱਲੀ?
ਯਾਰ ਮੈਂ ਤਾਂ ਤੁਹਾਨੂੰ ਸਿੱਧੀ ਗੱਲ ਦੱਸਦਾ ਗਾ, ਜਦੋਂ ਆਪਾਂ ਨੂੰ ਉਹ ਜਾਣ ਹੀ ਨਹੀਂ ਦਿੰਦੇ।
ਕੀ ਕਰਾਂਗੇ?
ਮੋਦੀ ਕਹਿੰਦਾ ਵੀ ਆਪਾਂ ਤਾਂ ਸਿੱਖਾਂ ਨੂੰ ਅੰਦਰ ਜਾਣ ਨਹੀਂ ਦਿੰਦੇ ਦਿੱਲੀ ਦੇ ਵਿੱਚ, ਕਿੱਲ ਲਾ ਤੇ ਹੋਰ ਲਾਤਾ।
ਨਹੀਂ ਨਹੀਂ ਮਰ
ਮੈਂ ਤਾਂ ਜਥੇਬੰਦੀ ਨੂੰ ਕਹਿਣਾ ਵੀ ਸਾਰੇ ਪੰਜਾਬ ਦੇ ਰਸਤੇ ਬੰਦ ਹੀ ਕਰ ਦਿਓ, ਵੀ ਨਾ ਦਿੱਲੀ ਵਾਲੇ ਇੱਧਰ ਆਉਣਾ, ਨਾ ਪੰਜਾਬ ਦੇ ਉੱਧਰ ਜਾਣਾ। ਆਹ ਜਿਹੜੀਆਂ
ਨਾ ਰੋ- ਰੋਕਿਆ ਤਾਂ ਪਹਿਲਾਂ ਵੀ ਬੜਾ ਸੀ, ਪਰ ਪਹਿਲਾਂ ਚਲੇ ਗਈ।
ਪਹਿਲਾਂ ਤੁਹਾਡੇ ਪਹਿਲਾਂ ਘੱਟ ਰੋਕਿਆ ਸੀਗਾ, ਹੁਣ ਤਾਂ ਸਿੱਧੀਆਂ ਗੋਲੀਆਂ ਮਾਰਦੇ ਪਈ ਯਾਰ ਇਹ।
ਅੱਛਾ
ਨਹੀਂ ਹੁਣ ਨਹੀਂ ਹੁਣ
ਹੁਣ ਸ਼ਾਂਤਮਈ ਆਪਾਂ ਜੇ ਆਪਣਾ ਦੇਸ਼ ਦੇ ਵਿੱਚ ਕਾਨੂੰਨ ਬਣਿਆ ਹੈਗਾ ਵੀ ਕੋਈ ਵੀ ਆਪਣੇ ਹੱਕ ਮੰਗ ਸਕਦਾ ਹੈਗਾ ਧਰਨੇ ਲਾ ਕੇ ਸ਼ਾਂਤਮਈ,
ਮੰਗ।
ਜੀ ਜੀ ਬਿਲਕੁਲ
ਸ਼ਾਂਤਮਈ ਧਰਨਾ ਲੱਗਣਾ। ਇਹ ਇਹ ਸਿੱਧੀਆਂ ਡਾਇਰੈਕਟ ਗੋਲੀਆਂ ਮਾਰਦਾ, ਬਾਰਾਂ ਬੋਰ ਦੀਆਂ, ਸ਼ੁਭਕਰਨ ਦੇ ਗੋਲੀ ਵੱਜੀ ਹੈਗੀ, ਇਹਦੇ ਸਿਰ 'ਚ ਵੱਜੀ ਹੈਗੀ।
ਜੀ ਜੀ।
ਇਹ ਹੁਣ ਤੁਸੀਂ ਕੀ ਸਮਝ ਸਕਦੇ ਹੋਗੇ ਇਹ ਵੀ ਮੋਦੀ ਕਹਿੰਦਾ ਵੀ ਥੋਥੋਂ ਮੈਂ ਕੁਛ ਲੈਣਾ ਨੀਗਾ, ਤੁਸੀਂ ਆਪਦਾ ਅੱਡ ਹੀ ਰਹੋ।
ਤੁਸੀਂ ਕਹਿੰਦੇ ਵੀ ਪੰਜਾਬ ਤੋਂ ਕੁਝ ਵੱਖਰਾ ਹੀ ਕੱਢਿਆ ਵਾ ਉਹਨੇ। ਬਿਲਕੁਲ
ਤੁਹਾਡੇ ਸਾਹਮਣੇ ਕੱਢਿਆ ਪਿਆ, ਮੈਂ ਕੀ ਕਹਿਣਾ ਆ, ਬੜੇ ਬੜੇ ਕਿੱਲ ਲਾਏ ਹੋਏ ਹੈਗੇ।
ਜੀ।
ਇੱਕ ਵੀ ਮੰਤਰੀ ਸੰਤਰੀ ਕੋਈ ਵੀ ਦੱਸ ਦੇ ਕੋਈ ਆਇਆ ਹੋਵੇ ਸਾਡੇ ਨਾਲ ਗੱਲ ਕਰਨ, ਮਹੀਨਾ ਹੋ ਗਿਆ।
ਪਰ ਕਿਸਾਨ ਤਾਂ ਹਾਲੇ ਵੀ ਕਹਿ ਰਹੇ ਨੇ ਕਿ ਸਾਡੇ ਕੋਲ ਮਸ਼ੀਨਾਂ ਨੇ, ਟਰੈਕਟਰ ਨੇ, ਅਸੀਂ ਕਿਸ- ਕਦੇ ਵੀ ਸਾਨੂੰ ਕਿਸਾਨ ਆਗੂ ਇਜਾਜ਼ਤ ਦੇਣ, ਅਸੀਂ ਬਾਰਡਰ ਤੋੜ ਕੇ ਅੱਗੇ ਲੰਘ ਜਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਤੋੜ ਦਿਆ।
ਜਾਵਾਂਗੇ ਤਾਂ ਜ਼ਰੂਰ,
ਹਾਂਜੀ।
ਬਿਲਕੁਲ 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 ਬਿਲਕੁਲ।
ਹਟਦੇ ਨਹੀਂ, ਜਾਵਾਂਗੇ
ਹਾਂ,
ਤੇ ਫਿਰ ਕਿਸਾਨ ਆਗੂ ਵੇਟ ਕਿਸ ਚੀਜ਼ ਦਾ ਕਰ ਰਹੇ ਨੇ?
ਜ਼ਰੂਰ।
ਕੋਈ ਇਹਨਾਂ ਦੀ ਅੰਦਰ ਆਪਾਂ ਹੁਣ ਵੇਟ ਤਾਂ ਕਰ ਰਹੇ, ਹੁਣ ਅੰਦਰਲੇ ਕੋਈ ਆਪਾਂ ਕੀ ਕਹਿ ਸਕਦਾ ਵੀ ਕੀ ਆਗੂਆਂ ਦੀ ਕੀ ਮੀਟਿੰਗਾਂ ਚੱਲਦੀਆਂ, ਕੀ ਨਹੀਂ ਚੱਲਦੀਆਂ।
ਹਾਂਜੀ
ਮੀਟਿੰਗਾਂ ਹੋਈ ਜਾਂਦੀਆਂ ਆਗੂਆਂ, ਕੋਈ ਫੈਸਲਾ ਹੋਊਗਾ ਜਿਹਦੇ ਐਲਾਨ ਕਰਤਾ ਉਹਦੇ ਲੰਘ ਜਾਂਗੇ, ਪਰ ਫੈਸਲਾ ਜੇ ਹੋਇਆ ਤਾਂ ਨੁਕਸਾਨ ਤਾਂ ਹੋਊਗਾ ਉਹਦੇ।
ਜੀ ਜੀ
ਜ਼ਰੂਰ
ਕੋਈ ਛੇਤੀ ਛੇਤੀ ਮੰਨਦਾ ਤਾਂ ਹੈ ਨਹੀਂ ਉਹ,
ਜੀ ਬਿਲਕੁਲ
ਜ਼ਰੂਰ ਜ਼ਰੂਰ ਜ਼ਰੂਰ।
ਤੋੜਨੇ ਪੈਣਗੇ ਬੇਟੀ ਬੈਰੀਕੇਡ।
Very good.
ਤੇ ਹੁਣ ਇੱਕ ਹੋਇਆਗਾ, ਫਿਰ ਪਤਾ ਨਹੀਂ ਕਿੰਨੇ ਹੋਣਗੇ, ਪਰ ਜਾਵਾਂਗੇ ਜ਼ਰੂਰ। ਉਹ ਦੱਸ ਦਾਂਗੇ ਪੰਜਾਬ ਹੈਗਾ ਗਾ ਜੀ ਜਾਗਦੀਆਂ ਜ਼ਮੀਰਾਂ ਵਾਲਾ।
ਜਿਵੇਂ ਕਿ ਤੁਸੀਂ ਸੁਣਿਆ, ਇਹਨਾਂ ਨੂੰ ਕਿਸਾਨ ਆਗੂਆਂ ਦੇ ਐਲਾਨ ਦੀ ਉਡੀਕ ਹੈ ਤੇ ਉਦੋਂ ਇਹ ਲਗਾਤਾਰ ਸੰਘਰਸ਼ ਤੇਜ਼ ਕਰਨਗੇ ਤੇ ਦਿੱਲੀ ਜਾਣਗੇ। ਇਸ ਦੌਰਾਨ ਕਈ ਤਰ੍ਹਾਂ ਦੇ ਨੁਕਸਾਨ ਵੀ ਝੱਲਣੇ ਪੈ ਸਕਦੇ ਨੇ। ਦੇਖਣਾ ਹੋਵੇਗਾ ਕਿ ਉਹ ਦਿਨ ਕਦੋਂ ਆਉਂਦਾ ਹੈ।